ਮੇਰਾ ਨਾਮ ਵਿਜੇ ਆਨੰਦ, ਮੈਂ ਪਰਿਵਾਰ ਪ੍ਰਬੋਧਨ ਦਾ ਮੇਰੇ ਕੋਲ ਕੰਮ ਹੈ ਪੂਰੇ ਪੰਜਾਬ ਦਾ। ਅੱਜ ਮੈਂ ਸਾਰੇ ਪਿੰਡ ਪਿੰਡ, ਕਸਬੇ ਕਸਬੇ ਘੁੰਮ ਕੇ ਅੱਜ ਸਭ ਨੂੰ ਆਹਵਾਨ ਕਰਦਾ ਪਿਆ ਕਿ ਆਪਣੇ ਭੋਜਨ, ਭਜਨ, ਭਾਸ਼ਾ, ਭੂਸ਼ਾ, ਭਵਨ ਔਰ ਭ੍ਰਮਣ, ਇਹ ਛੇ ਬਿੰਦੂਆਂ ਨੂੰ ਠੀਕ ਕਰੋ। ਜੇ ਠੀਕ ਕਰਾਂਗੇ, ਆਪਾਂ ਸੁੱਖ ਭੋਗਾਂਗੇ, ਆਪਣਾ ਪਰਿਵਾਰ ਸ਼ਕਤੀਸ਼ਾਲੀ ਬਣ ਜਾਏਗਾ।
ਚਲੋ।
ਅੱਜ ਮੈਂ ਰਾਜਕੁਮਾਰ ਗੁਪਤਾ ਜੀ ਦੇ ਇਸ ਸਟੂਡੀਓ 'ਚ ਆਇਆ, ਮੈਨੂੰ ਬਹੁਤ ਅੱਛਾ ਲੱਗ ਰਿਹਾ ਹੈ। ਮੈਂ ਇਹਨਾਂ ਦੇ ਮਾਧਿਅਮ ਦੇ ਨਾਲ ਸਭ ਨੂੰ, ਦਰਸ਼ਕਾਂ ਨੂੰ ਆਹਵਾਨ ਕਰਨਾ ਕਿ ਜਿੱਥੇ ਤੁਸੀਂ ਟੀਵੀ ਖਰੀਦਦੇ ਹੋ, ਫਰਿੱਜ ਖਰੀਦਦੇ ਹੋ, ਵਾਸ਼ਿੰਗ ਮਸ਼ੀਨ ਖਰੀਦਦੇ ਹੋ, ਐਸਾ ਸਮਾਨ ਖਰੀਦਦੇ ਹੋ, ਉੱਥੇ ਤੁਸੀਂ ਆਪਣੇ ਘਰ ਵਾਸਤੇ ਆਪਣਾ ਘੱਟ ਤੋਂ ਘੱਟ ਬਲ, ਸ਼ੀਲ, ਓਜ, ਧੈਰਯ, ਯੁਕਤੀ, ਬੁੱਧੀ, ਦ੍ਰਿਸ਼ਟੀ, ਦਕਸ਼ਤਾ ਵੀ ਆਪਣੇ ਘਰ ਘਰ ਦੇ ਵਿੱਚ ਲਿਆਓ। ਜੇ ਆਪਾਂ ਇਹ ਛ- ਅੱਠ ਚੀਜ਼ਾਂ ਨਹੀਂ ਲਿਆਵਾਂਗੇ, ਆਪਣਾ ਘਰ ਕਮਜ਼ੋਰ ਹੋ ਜਾਏਗਾ। ਔਰ ਇਹਦੇ ਨਾਲ ਨਾਲ ਆਪਣੇ ਘਰ ਦੇ ਵਿੱਚੋਂ ਛੇ ਚੀਜ਼ਾਂ ਬਾਹਰ ਕੱਢ ਦਿਓ, ਭੈ ਬਾਹਰ ਕੱਢ ਦਿਓ, ਆਪਣੇ ਘਰ ਦੇ ਵਿੱਚੋਂ ਆਲਸੇ ਬਾਹਰ ਕੱਢ ਦਿਓ, ਆਪਣੇ ਘਰ ਦੇ ਵਿੱਚੋਂ ਅਹੰਕਾਰ ਬਾਹਰ ਕੱਢ ਦਿਓ, ਆਪਣੇ ਘਰ ਦੇ ਵਿੱਚੋਂ ਬੌਧਿਕ ਦੁਸ਼ਟਤਾ, ਜਿਹਦੇ ਉੱਤੇ ਅਸੀਂ ਸੋਚਦੇ ਹਾਂ ਮੈਂ ਹੀ ਠੀਕ ਹਾਂ, ਉਹਨੂੰ ਵੀ ਬਾਹਰ ਕੱਢ ਦਿਓ। ਇਸ ਤਰੀਕੇ ਨਾਲ ਆਪਾਂ ਅਗਰ ਕੰਮ ਕਰਾਂਗੇ ਤੇ ਸਾਡਾ ਪਰਿਵਾਰ ਮਜ਼ਬੂਤ ਰਹੇਗਾ। ਇੱਕ ਗੱਲ ਦਾ ਹੋਰ ਧਿਆਨ ਰੱਖੀਏ, ਰਾਜਕੁਮਾਰ ਜੀ, ਤੁਹਾਡੇ ਮਾਧਿਅਮ ਦੇ ਨਾਲ ਕਹਿਣਾ ਚਾਹਾਂਗਾ ਕਿ ਅਸੀਂ ਪੈਸੇ ਦੇ ਮਗਰ ਦੌੜਨਾ ਬੰਦ ਕਰ ਦਈਏ ਔਰ ਆਪਣੇ ਪਰਿਵਾਰ ਨੂੰ ਸੰਸਕਾਰਮਈ ਪਰਿਵਾਰ ਬਣਾਈਏ, ਸ਼ਕਤੀਸ਼ਾਲੀ ਪਰਿਵਾਰ ਬਣਾਈਏ ਔਰ ਆਪਣੇ ਭਾਰਤ ਨੂੰ ਸਵੱਛ ਭਾਰਤ ਬਣਾਉਣ ਵਾਸਤੇ ਉਹਦੇ 'ਚ ਯੋਗਦਾਨ ਦੇਈਏ।
ਸਰ ਜੀ, ਤੁਹਾਨੂੰ ਇੱਕ ਹੋਰ ਗੱਲ ਪੁੱਛਣਾ ਚਾਹੁੰਦਾ ਸਰ। ਪਹਿਲੇ ਲੋਕ ਹੁੰਦੇ ਸੀ ਕਿ ਤਾਇਆ ਚਾਚਾ ਭਰਾ ਇਕੱਠੇ ਰਹਿੰਦੇ ਸੀ, ਉਹ ਸਮਾਂ ਕਿੱਥੇ ਗਿਆ ਸਰ?
ਅੱਜ ਜਿਹੜਾ ਸਭ ਨਾਲੋਂ ਜ਼ਿਆਦਾ ਅਗਰ ਪਰਿਵਾਰਾਂ 'ਚ ਸਮੱਸਿਆ ਆ ਰਹੀਆਂ, ਅੱਜ ਉਹਦੇ ਕਾਰਨ ਹੀ ਆ ਰਹੀਆਂ। ਉਹਦਾ ਕਾਰਨ ਹੈ ਕਿ ਅੱਜ ਕੋਈ ਬੱਚਾ ਕਿਸੇ ਨਾਲ ਗੱਲ ਕਿਹਦੇ ਨਾਲ ਕਰੇਗਾ? ਨਾ ਉਹਦੇ ਕੋਲ ਚਾਚਾ, ਨਾ ਉਹਦੇ ਕੋਲ ਚਾਚੀ, ਨਾ ਭੈਣ, ਨਾ ਭਰਾ, ਨਾ ਜੀਜਾ, ਨਾ ਕੁਝ ਨਹੀਂ ਹੈਗਾ। ਉਹ ਜਿਹੜੇ ਅੱਗੇ ਪਹਿਲਾਂ ਸਭ ਨਾਲ ਸਾਂਝੀਆਂ ਕਰ ਲੈਂਦਾ ਸੀਗਾ ਔਰ ਸਾਂਝੀਆਂ ਕਰਨ ਦੇ ਨਾਲ ਉਹਦੇ ਦਿਲ ਦੀ ਭੜਾਸ ਨਿਕਲ ਜਾਂਦੀ ਸੀ। ਉਹ ਭੜਾਸ ਨਿਕਲਣ ਦੇ ਨਾਲ ਥੋੜ੍ਹੀ ਦੇਰ ਬਾਅਦ ਉਹ ਸ਼ਾਂਤ ਹੋ ਜਾਂਦਾ ਸੀ। ਅੱਜ ਨਹੀਂ ਹੋਣ ਕਰਕੇ ਅੱਜ ਤੁਸੀਂ ਦੇਖ ਲਓ, ਇੱਕ ਇੱਕ ਪਰਿਵਾਰ ਦੇ ਬਾਰਾਂ ਬਾਰਾਂ ਬੱਚੇ ਸੁਸਾਈਡ ਕਰਦੇ ਪਏ ਆ। ਸਿਰਫ ਉਹਦਾ ਕਾਰਨ ਜੋ ਤੁਸੀਂ ਦੱਸਿਆ, ਇਹੋ ਹੀ ਕਾਰਨ ਹੈ, ਪਰਿਵਾਰ ਨਹੀਂ ਹੈ। ਹੁਣ ਹੈ ਕੀ ਹੈ ਪਰਿਵਾਰਾਂ 'ਚ? ਇੱਕ ਪਹਿਲਾਂ ਕਹਿੰਦੇ ਸੀ हमारे दो, हम दो, हमारे दो, अब हम हम दो, हमारा कोई भी नहीं, और जो हैं वो भी विदेशों में भेज दिए। अब अकेले अकेले ਬੁੱਢਾ ਬੁੱਢੀ ਰਹਿੰਦੇ ਪਏ ਹੈ ਔਰ ਉਹਦੇ ਨਾਲ ਮੁਸ਼ਕਲਾਂ ਪੈਦਾ ਹੋ ਰਹੀਆਂ ਸਮਾਜ ਦੇ ਵਿੱਚ। ਮੈਂ ਰਾਜਕੁਮਾਰ ਜੀ ਇੱਕ ਤੁਹਾਨੂੰ ਪੱਤਰਕ ਦੇ ਰਿਹਾ, ਇਹਦੇ ਵਿੱਚ ਕੁਛ ਗੀਤ ਲਿਖੇ ਹੈ। अपना घर हो भक्ति धाम, अपना घर हो शक्ति धाम, अपना घर हो सेवा धाम, हर बाधा को पार करे हम, ऐसा सुंदर युक्ति धाम। सच्चा वीर बना दे माँ, सच्चा वीर बना दे माँ, ध्रुव जैसी मुझे भक्ति दे दे, अर्जुन जैसी शक्ति दे दे, गीता ज्ञान सुना दे माँ, ਸੱਚਾ ਵੀਰ ਬਣਾ ਦੇ ਮਾਂ। ਅੱਜ ਇਹ ਸੱਚਾ ਵੀਰ ਬਣਾਉਣਾ, ਇਹ ਭਗਤ ਸਿੰਘ ਦੀ ਧਰਤੀ ਹੈ, ਇਹ ਵੀਰ ਹਕੀਕਤ ਰਾਏ ਦੀ ਧਰਤੀ ਹੈ, ਇਹ ਗੁਰੂਆਂ ਦੀ ਧਰਤੀ ਹੈ, ਜਿੱਥੇ ਗੁਰੂਆਂ ਨੇ ਧਰਮ ਦੀ ਖਾਤਰ ਸ਼ਹਾਦਤ ਦਿੱਤੀ ਹੈ। ਆਪਾਂ ਆਪਣੇ ਆਪਣੇ ਧਰਮ, ਜਿਸ ਧਰਮ ਦੇ ਵਿੱਚ ਆਪਾਂ ਜਨਮ ਲਿਆ, ਉਸੇ ਜਨਮ ਉਸੇ ਧਰਮ ਦੇ ਵਿੱਚ ਮਰਨਾ ਵੀ ਸਿੱਖਣਾ ਚਾਹੀਦਾ। ਕੋਈ ਲੋਭ ਦੇ ਵਿੱਚ ਨਹੀਂ ਪੈਣਾ ਚਾਹੀਦਾ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਪੰਜਵੀਂ ਪਾਤਸ਼ਾਹੀ ਦਾ ਅਸੀਂ ਪਰਸੋਂ ਤੀਹ ਤਰੀਕ ਨੂੰ ਸ਼ਹੀਦੀ ਦਿਵਸ ਮਨਾਇਆ। ਆਇਆ ਹੈ ਕਿਆ ਹੈ, ਉਹਨਾਂ ਨੂੰ ਕਿਸ ਤਰੀਕੇ ਨਾਲ ਉਬਾਲਿਆ ਗਿਆ, ਕਿਸ ਤਰੀਕੇ ਨਾਲ ਤੱਤੀਆਂ ਲੋਹਾਂ ਦੇ ਉੱਤੇ ਬਿਠਾਇਆ ਗਿਆ, ਕਿਸ ਤਰੀਕੇ ਨਾਲ ਰੇਤਾ ਉਹਨਾਂ ਤੇ ਗਰਮ ਗਰਮ ਪਾਈ ਗਈ ਔਰ ਉਹਦੇ ਬਾਅਦ ਉਹਨਾਂ ਨੂੰ ਠੰਡੇ ਪਾਣੀ ਦੇ ਵਿੱਚ ਬਹਾ ਦਿੱਤਾ ਗਿਆ। ਫਿਰ ਵੀ ਉਹਨਾਂ ਨੇ ਕਿਹਾ, ਤੇਰਾ ਭਾਣਾ ਮਿੱਠਾ ਲਾਗੇ, ਤੇਰਾ ਭਾਣਾ ਮਿੱਠਾ ਲਾਗੇ। ਰੱਬ ਉੱਤੇ ਵਿਸ਼ਵਾਸ ਕਰੋ, ਰੱਬ ਦਾ ਧੰਨਵਾਦ ਹਰ ਵੇਲੇ ਕਰਨਾ ਚਾਹੀਦਾ, ਨਾ ਕਿ ਹਰ ਵੇਲੇ ਰੱਬ ਨੂੰ ਕੋਸਣਾ ਚਾਹੀਦਾ। ਆਪਣੇ ਕਰਮ ਕਰੋ, ਕਰਮਾਂ ਉੱਤੇ ਵਿਸ਼ਵਾਸ ਕਰੋ, ਅੱਛੇ ਕਰਮ ਕਰੋ, ਕਿਸੇ ਨਾਲ ਧਰੋਹ ਨਾ ਕਰੋ, ਕਿਸੇ ਨਾਲ ਧੋਖਾਧੜੀ ਨਾ ਕਰੋ, ਭ੍ਰਸ਼ਟਾਚਾਰ ਨਾ ਕਰੋ, ਨੇਕ ਨੀਤੀ ਨਾਲ ਗੁਰੂ ਨਾਨਕ ਦੇਵ ਜੀ ਦੀ ਬਾਣੀ ਨੂੰ ਪੜ੍ਹ ਕੇ ਰੱਖੋ, ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਇਹ ਚੀਜ਼ਾਂ ਨੂੰ ਸਮਝ ਕੇ ਚੱਲਾਂਗੇ, ਆਪਾਂ ਸੁੱਖ ਪਾਵਾਂਗੇ। ਜੇ ਆਪਾਂ ਗੁਰੂਆਂ ਨੂੰ ਭੁੱਲ ਗਏ ਤੇ ਆਪਾਂ ਦੁੱਖ ਹੀ ਦੁੱਖ ਪਾਵਾਂਗੇ। ਆਪਣੇ ਪਰਿਵਾਰ ਨੂੰ ਚਲਾਉਣਾ ਕਿੱਦਾਂ, ਆਪਣੇ ਸਮਾਜ ਨੂੰ ਚਲਾਉਣਾ ਕਿੱਦਾਂ, ਸਮਾਜ ਦੀ ਚਿੰਤਾ ਕਰਨੀ, ਚਿੜੀਆਂ, ਤੋਤੇ, ਕਊਆਂ ਦੀ ਚਿੰਤਾ ਕਰਨੀ। ਭਗਵਾਨ ਕ੍ਰਿਸ਼ਨ ਨੇ ਤੇ ਆਪਣਾ ਉਸ ਪਰਬਤ ਦੀ ਵੀ ਆਪਣਾ ਚਿੰਤਾ ਕੀਤੀ, ਪਰਬਤ ਵੀ ਨੂੰ ਵੀ ਪੂਜਿਆ। ਇੱਥੇ ਨਦੀਆਂ ਪੂਜੀਆਂ ਜਾਂਦੀਆਂ, ਪਰਬਤ ਵ੍ਰਿਕਸ਼ ਪੂਜੇ ਜਾਂਦੇ ਆ। ਪਰਿਆਵਰਨ ਦੀ ਰੱਖਿਆ ਕਰੋਗੇ ਤਾਂਹੀਓ ਬਚਾਂਗੇ। ਪਾਣੀ ਦੀ ਰੱਖਿਆ ਕਰਾਂਗੇ, ਪਾਣੀ ਨੂੰ ਗੰਦਾ ਨਹੀਂ ਕਰਾਂਗਾ, ਤਾਂਹੀਓ ਸੁਖੀ ਰਵਾਂਗੇ, ਨਹੀਂ ਤੇ ਪਾਣੀ ਪੀਣ ਵਾਲਾ ਨਹੀਂ ਮਿਲੇਗਾ, ਸ਼ੁੱਧ ਵਾਯੂ ਨਹੀਂ ਮਿਲੇਗੀ। ਧਰਤੀ ਨੂੰ ਆਪਾਂ ਅੱਗ ਲਾ ਦਿੰਦੇ ਹਾਂ, ਉਹੋ ਹੀ ਧਰਤੀ ਆਪਾਂ ਜਿਹੜੀ ਸਾਨੂੰ ਅੰਨ ਦਿੰਦੀ ਹੈ, ਆਪਣਾ ਸਾਡਾ ਹਿੱਤ ਕਰਦੀ ਹੈ। ਆਪਣੀ ਸੋਚ ਨੂੰ ਬਦਲੋ। ਸੋਚ ਕੈਸੀ ਕਰਨੀ ਚਾਹੀਦੀ ਹੈ? ਜਿਸ ਤਰੀਕੇ ਨਾਲ देश हमें देता है सब कुछ, हम भी तो कुछ देना सीखें। सूर्य हमें रोशनी देता, हवा नया जीवन देती है, भूख मिटाने को हम सबकी धरती पर होती खेती है। औरों का भी हित हो जिसमें, हम ऐसा कुछ करना सीखें। ऐसा कुछ करना सीखो ਜਿਹਦੇ ਚ ਦੂਸਰਿਆਂ ਦਾ ਭਲਾ ਹੋ ਜਾਏ। ਤੁਲਸੀਦਾਸ ਜੀ ਲਿਖਦੇ ਆ ਰਮਾਇਣ ਦੇ ਵਿੱਚ, "पर हित सरस धर्म नहीं भाई, पर पीड़ा सम नहीं अधिमाई।" दूसरे का भला करने के समान कोई धर्म नहीं है, दूसरे को कष्ट देने से बड़ा कोई पाप नहीं है। और गुरु महाराज जी कहते हैं, जगत गुरु शंकराचार्य जी कहते हैं, पैसे के पीछे भाग रहे हो, जीवन जीविका के लिए नहीं, जीवन जीविका जीवन के लिए है, जीवन जीविका के लिए नहीं है, जीवन जगदीश्वर की प्राप्ति के लिए है। स्वदेशी अपनाएंगे, भारत को सशक्त बनाएंगे, नहीं तो दुनिया की ताकतें हमारे को कमजोर करने पर लगी हुई हैं। हर दुनिया की ताकत हमारी तरफ देख रही है। क्यों? अब हम दुनिया की तीसरी सबसे बड़ी आर्थिक शक्ति बन गए हैं।
ਸਟਾਰਟ।
इसके साथ ही अभी कुछ ही दिनों में, कुछ महीनों में, सालों में, अगर परिवार प्रबोधन जो काम कर रहे हैं, उसके माध्यम से हम हम ये सभी को कहना चाहते हैं, जर्मनी को पीछे छोड़ करके भारत तीसरी सबसे बड़ी शक्ति बनेगा। और जो हनुमान जी की शक्ति है, वो हम अपने पूरी केंद्र सरकार को भेजेंगे हथियारों के लिए, हनुमान जी का अमृत भेजेंगे, जिससे शक्तिशाली भारत होगा। कोई भी दुनिया की ताकत भारत को हराने में सक्षम नहीं हो पाएगी। भारत माता की जय जयकार करेंगे, जय जयकार करेंगे, जय जयकार करेंगे।